ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਨੂੰ ਸਾਰੀ ਨੂੰ ਬੇਨਤੀ ਆ ਕਿ ਸਾਢੇ ਤਿੰਨ ਸੌ ਸਾਲਾ ਜਿਹੜਾ ਅਸਾਮ ਧੋਗੜੀ ਤੋਂ ਚੱਲਿਆ, ਪਿਛਲੇ ਸਾਰੇ ਦਿਨਾਂ ਤੋਂ ਆ ਕੇ ਪਿਛਲੇ ਅੱਠ ਤਰੀਕ ਨੂੰ ਮੈਨੂੰ ਹਜੂਰ ਸਾਹਿਬ ਦੇ ਦਰਸ਼ਨ ਹੋਏ ਸੀ। ਅੱਜ ਸਾਡੇ Nakodar ਵਾਸੀਆਂ ਦੇ ਤਰਸ ਕਰਕੇ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਮਹਾਰਾਜ ਦਾ ਸਾਢੇ ਤਿੰਨ ਸੌ ਸਾਲਾ ਕਰਮਾਂ ਭਾਗਾਂ ਵਾਲੇ ਅਸੀਂ ਅੱਜ Nakodar ਵਿਖੇ ਦਰਸ਼ਨ ਪਰਸ਼ਨ ਕਰ ਰਹੇ ਹਾਂ। ਸਾਧ ਸੰਗਤ ਨੇ ਬਹੁਤ ਹੀ ਵਧੀਆ ਲੱਗਾ। ਪੰਜ ਪਿਆਰਿਆਂ ਦੀ ਹਾਜ਼ਰੀ ਦੇ ਵਿੱਚ ਪਾਲਕੀ ਸਾਹਿਬ 'ਚ ਗੁਰੂ ਅਰਜਨ ਗੁਰੂ ਤੇਗ ਬਹਾਦਰ ਜੀ ਦੇ ਸਾਰੇ ਸ਼ਾਸਤਰ, ਕੜਾ, ਕਿਰਪਾਨ, ਸ੍ਰੀ ਸਾਹਿਬ ਸਾਰਾ ਕੁਝ ਮੌਜੂਦ ਹੈ। ਪਾਲਕੀ ਸਾਹਿਬ ਨਾਲ ਆ ਪੰਜ ਪਿਆਰਿਆਂ ਦੀ ਅਗਵਾਈ 'ਚ ਇੱਥੋਂ ਹੁੰਦਾ ਹੋਇਆ ਰਾਤ ਨੂੰ ਇਹ ਬੇਰ ਸਾਹਿਬ ਸੁਲਤਾਨਪੁਰ ਸਾਹਿਬ ਵਿਖੇ ਰਾਤ ਦਾ ਵਿਸ਼ਰਾਮ ਉੱਥੇ ਆ। ਸਾਧ ਸੰਗਤ ਨੇ ਸਾਰੀ ਨੇ Nakodar ਨਿਵਾਸੀਆਂ ਨੇ ਲੰਗਰ ਪ੍ਰਸ਼ਾਦੇ ਤਿਆਰ ਕੀਤੇ ਸੀ, ਫਰੂਟ ਵੰਡੇ ਆ, ਕੇਲੇ ਸਿਆਂ ਦਾ ਪ੍ਰਸ਼ਾਦ ਵੰਡਿਆ। ਸੰਗਤ ਵਿੱਚ ਇੰਨਾ ਕੁ ਉਤਸ਼ਾਹ ਆ Nakodar ਵਾਸੀਆਂ 'ਚ ਕਿ ਕਦਮ ਕਦਮ ਪੋਸ਼ੀ ਤਰਸ ਕਰਕੇ ਚੜ੍ਹਦੀ ਕਲਾ ਦੇ ਜੈਕਾਰਿਆਂ 'ਚ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਬਾਬਾ ਕਸ਼ਮੀਰ ਸਿੰਘ ਲੰਬਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਪਵ ਲਇਓ। ਬਾਲਾ ਪ੍ਰੀਤਮ ਕਲਗੀਧਰ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਾਵਨ ਜਨਮ ਸਥਾਨ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੋਂ ਇਹ ਜਾਗ੍ਰਿਤੀ ਯਾਤਰਾ ਸਤਾਰਾਂ ਸਤੰਬਰ ਤੋਂ ਚੱਲੀ ਹੈ। ਅੱਗੇ ਬਿਹਾਰ, ਝਾਰਖੰਡ, ਵੈਸਟ ਬੰਗਾਲ, ਕਲਕੱਤੇ, ਯੂਪੀ, ਲਖਨਊ, ਕਾਨਪੁਰ, ਅੱਗੇ ਹੁੰਦਿਆਂ ਹੋਇਆਂ ਅਯੋਧਿਆ, ਦਿੱਲੀ, ਇਸੇ ਤਰ੍ਹਾਂ ਹੀ ਕਰਨਾਲ, ਕੁਰੂਕਸ਼ੇਤਰ, ਪਟਿਆਲਾ, ਨਾਭਾ ਹੁੰਦਿਆਂ ਹੋਇਆਂ ਲੁਧਿਆਣੇ ਪੁੱਜੀ ਹੈ। ਸੋ ਇਹ ਇੱਥੋਂ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸਾਲਾ ਅਰਧ ਸ਼ਤੀ ਸ਼ਹੀ- ਸ਼ਤਾਬਦੀ ਨੂੰ ਇਹ ਸਾਰੀਆਂ ਸੰਗਤਾਂ ਜਿਹੜੀਆਂ ਨੇ ਮਨਾ ਰਹੀਆਂ ਹਨ। ਇਹ ਜਾਗ੍ਰਿਤੀ ਯਾਤਰਾ ਭਾਈ ਸਾਹਿਬ ਭਾਈ ਮਤੀ ਦਾਸ, ਭਾਈ ਸਾਹਿਬ ਭਾਈ ਸਤੀ ਦਾਸ, ਭਾਈ ਸਾਹਿਬ ਭਾਈ ਦਿਆਲਾ ਜੀ, ਭਾਈ ਸਾਹਿਬ ਭਾਈ ਖੁਸ਼ਹਾਲ ਸਿੰਘ ਜੀ, ਸੋ ਅ, ਦਹੀਆ ਜੀ, ਜਿਨ੍ਹਾਂ ਨੇ ਸਾਧ ਸੰਗਤ ਜੀ ਆਪਣਾ ਸਿਰ ਵੱਢ ਕਰਕੇ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਪਾਵਨ ਸੀਸ ਦੇ ਥਾਂ ਤੇ ਇਸੇ ਤਰ੍ਹਾਂ ਹੀ ਮੁਗਲਾਂ ਦੇ ਹੱਥ ਔਰੰਗਜ਼ੇਬ ਵੱਲ ਭੇਜਿਆ ਸੀ ਤਾਂ ਕਿ ਭੁਲੇਖਾ ਪੈ ਸਕੇ।
ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਪਾਵਨ ਸੀਸ ਭਾਈ ਸਾਹਿਬ ਭਾਈ ਜੈਤਾ ਜੀ, ਭਾਈ ਊਦਾ ਜੀ ਅਤੇ ਭਾਈ ਨਲੂਆ ਜੀ, ਇਹਨਾਂ ਨੇ ਨਾਲ ਲੈ ਕਰਕੇ ਸੁਰਖਰੂ ਰੂਪ ਲੈ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਦਾ ਪਾਵਨ ਸੀਸ ਜਿਹੜਾ ਹੈ ਉਹ ਸ੍ਰੀ ਅਨੰਦਪੁਰ ਸਾਹਿਬ ਵਿੱਚ ਪਹੁੰਚਾਇਆ ਸੀ। ਸੋ ਸਾਰੀਆਂ ਸਮੁੱਚੇ ਸਾਧ ਸੰਗਤ ਸ਼ਹੀਦਾਂ ਨੂੰ ਨਤਮਸਤਕ ਹੋਣ ਵਾਸਤੇ ਜਾਗ੍ਰਿਤੀ ਯਾਤਰਾ ਜਿਹੜੀ ਕੱਢੀ ਗਈ ਹੈ। ਪਾਲਕੀ ਸਾਹਿਬ ਵਿਖੇ ਆਪ ਜੀ ਦਰਸ਼ਨ ਕਰ ਸਕਦੇ ਹੋ। ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਪਾਵਨ ਹੱਥ ਲਿਖਿਤ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਸਰੂਪ, ਜੋ ਇੱਕ ਓੰਕਾਰ ਤੋਂ ਲੈ ਕਰਕੇ ਅਠਾਰਾਂ ਦਸ ਵੀਹ ਤੱਕ ਸੁਸ਼ੋਭਿਤ ਹੈ ਅਤੇ ਪਾਲਕੀ ਸਾਹਿਬ ਵਿਖੇ ਪੁਰਾਤਨ ਸ਼ਸਤਰਾਂ ਵਿੱਚੋਂ ਕੜਾ ਸਾਹਿਬ ਜੋ ਹੈ ਉਹ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਹੈ, ਜੋ ਸੰਗਤਾਂ ਦਰਸ਼ਨ ਕਰ ਰਹੀਆਂ ਹਨ। ਸੋ Nakodar ਦੇ ਭਾਈ ਸਾਹਿਬ ਭਾਈ ਬਲਬੀਰ ਸਿੰਘ ਜੀ ਐਸਐਚਓ ਸਾਹਿਬ, ਇਹਨਾਂ ਦੇ ਸਾਧ ਸੰਗਤ ਜੀ ਸਾਰਾ ਪ੍ਰਬੰਧ ਜਿਹੜਾ ਹੈ ਬੜਾ ਵਧੀਆ ਤਰੀਕੇ ਦੇ ਨਾਲ ਇਹ ਨਗਰ ਕੀਰਤਨ ਜਿਹੜਾ ਹੈ ਇਹ ਸਹਿਯੋਗ ਕਰ ਰਹੇ ਨੇ। ਪੰਜਾਬ ਦੀ ਧਰਤੀ ਤੇ ਬਹੁਤ ਸੰਗਤਾਂ ਦਾ ਭਰਵਾਂ ਤੇ ਸਵਾਗਤ ਜਿਹੜਾ ਹੈ ਉਹ ਵੇਖਣ ਨੂੰ ਮਿਲ ਰਿਹਾ ਹੈ। ਇੱਕ ਇੱਕ ਥਾਂ ਤੇ ਤਿੰਨ ਤਿੰਨ ਘੰਟੇ, ਚਾਰ ਚਾਰ ਘੰਟੇ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਲਕੀ ਸਾਹਿਬ ਜਿਹੜੀ ਖਲੋਤੀ ਹੈ। ਇਸ ਤਰ੍ਹਾਂ ਸੰਗਤਾਂ ਦਾ ਬਹੁਤ ਇਕੱਠ ਜਿਹੜਾ ਹੈ ਵਧੀਆ ਤਰੀਕੇ ਦੇ ਨਾਲ ਸੰਗਤਾਂ ਸਾਧ ਸੰਗਤ ਜੀ ਸੋ ਇਹ ਯਾਤਰਾ ਨੂੰ ਜਿਉਂ ਆਇਆਂ ਆਖ ਰਹੀਆਂ ਹਨ। ਸਾਰੀਆਂ ਸੰਗਤਾਂ ਦਾ, ਸਮੁੱਚੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਨੂੰ ਸਾਰੀ ਨੂੰ ਬੇਨਤੀ ਆ ਕਿ ਸਾਢੇ ਤਿੰਨ ਸੌ ਸਾਲਾ ਜਿਹੜਾ ਅਸਾਮ ਧੋਗੜੀ ਤੋਂ ਚੱਲਿਆ, ਪਿਛਲੇ ਸਾਰੇ ਦਿਨਾਂ ਤੋਂ ਆ ਕੇ ਪਿਛਲੇ ਅੱਠ ਤਰੀਕ ਨੂੰ ਮੈਨੂੰ ਹਜੂਰ ਸਾਹਿਬ ਦੇ ਦਰਸ਼ਨ ਹੋਏ ਸੀ। ਅੱਜ ਸਾਡੇ Nakodar ਵਾਸੀਆਂ ਦੇ ਤਰਸ ਕਰਕੇ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਮਹਾਰਾਜ ਦਾ ਸਾਢੇ ਤਿੰਨ ਸੌ ਸਾਲਾ ਕਰਮਾਂ ਭਾਗਾਂ ਵਾਲੇ ਅਸੀਂ ਅੱਜ Nakodar ਵਿਖੇ ਦਰਸ਼ਨ ਪਰਸ਼ਨ ਕਰ ਰਹੇ ਹਾਂ। ਸਾਧ ਸੰਗਤ ਨੇ ਬਹੁਤ ਹੀ ਵਧੀਆ ਲੱਗਾ। ਪੰਜ ਪਿਆਰਿਆਂ ਦੀ ਹਾਜ਼ਰੀ ਦੇ ਵਿੱਚ ਪਾਲਕੀ ਸਾਹਿਬ 'ਚ ਗੁਰੂ ਅਰਜਨ ਗੁਰੂ ਤੇਗ ਬਹਾਦਰ ਜੀ ਦੇ ਸਾਰੇ ਸ਼ਾਸਤਰ, ਕੜਾ, ਕਿਰਪਾਨ, ਸ੍ਰੀ ਸਾਹਿਬ ਸਾਰਾ ਕੁਝ ਮੌਜੂਦ ਹੈ। ਪਾਲਕੀ ਸਾਹਿਬ ਨਾਲ ਆ ਪੰਜ ਪਿਆਰਿਆਂ ਦੀ ਅਗਵਾਈ 'ਚ ਇੱਥੋਂ ਹੁੰਦਾ ਹੋਇਆ ਰਾਤ ਨੂੰ ਇਹ ਬੇਰ ਸਾਹਿਬ ਸੁਲਤਾਨਪੁਰ ਸਾਹਿਬ ਵਿਖੇ ਰਾਤ ਦਾ ਵਿਸ਼ਰਾਮ ਉੱਥੇ ਆ। ਸਾਧ ਸੰਗਤ ਨੇ ਸਾਰੀ ਨੇ Nakodar ਨਿਵਾਸੀਆਂ ਨੇ ਲੰਗਰ ਪ੍ਰਸ਼ਾਦੇ ਤਿਆਰ ਕੀਤੇ ਸੀ, ਫਰੂਟ ਵੰਡੇ ਆ, ਕੇਲੇ ਸਿਆਂ ਦਾ ਪ੍ਰਸ਼ਾਦ ਵੰਡਿਆ। ਸੰਗਤ ਵਿੱਚ ਇੰਨਾ ਕੁ ਉਤਸ਼ਾਹ ਆ Nakodar ਵਾਸੀਆਂ 'ਚ ਕਿ ਕਦਮ ਕਦਮ ਪੋਸ਼ੀ ਤਰਸ ਕਰਕੇ ਚੜ੍ਹਦੀ ਕਲਾ ਦੇ ਜੈਕਾਰਿਆਂ 'ਚ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਬਾਬਾ ਕਸ਼ਮੀਰ ਸਿੰਘ ਲੰਬਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ। ਬਾਲਾ ਪ੍ਰੀਤਮ ਕਲਗੀਧਰ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਾਵਨ ਜਨਮ ਸਥਾਨ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੋਂ ਇਹ ਜਾਗ੍ਰਿਤੀ ਯਾਤਰਾ ਸਤਾਰਾਂ ਸਤੰਬਰ ਤੋਂ ਚੱਲੀ ਹੈ। ਅੱਗੇ ਬਿਹਾਰ, ਝਾਰਖੰਡ, ਵੈਸਟ ਬੰਗਾਲ, ਕਲਕੱਤੇ, ਯੂਪੀ, ਲਖਨਊ, ਕਾਨਪੁਰ, ਅੱਗੇ ਹੁੰਦਿਆਂ ਹੋਇਆਂ ਅਯੋਧਿਆ, ਦਿੱਲੀ, ਇਸੇ ਤਰ੍ਹਾਂ ਹੀ ਕਰਨਾਲ, ਕੁਰੂਕਸ਼ੇਤਰ, ਪਟਿਆਲਾ, ਨਭ ਹੁੰਦਿਆਂ ਹੋਇਆਂ ਲੁਧਿਆਣੇ ਪੁੱਜੀ ਹੈ। ਸੋ ਇਹ ਇੱਥੋਂ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸਾਲਾ ਅਰਧ ਸ਼ਤੀ ਸ਼ਹੀ- ਸ਼ਤਾਬਦੀ ਨੂੰ ਇਹ ਸਾਰੀਆਂ ਸੰਗਤਾਂ ਜਿਹੜੀਆਂ ਨੇ ਮਨਾ ਰਹੀਆਂ ਹਨ। ਇਹ ਜਾਗ੍ਰਿਤੀ ਯਾਤਰਾ ਭਾਈ ਸਾਹਿਬ ਭਾਈ ਮਤੀ ਦਾਸ, ਭਾਈ ਸਾਹਿਬ ਭਾਈ ਸਿੱਧੀ ਦਾਸ, ਭਾਈ ਸਾਹਿਬ ਭਾਈ ਦਿਆਲਾ ਜੀ, ਭਾਈ ਸਾਹਿਬ ਭਾਈ ਖੁਸ਼ਹਾਲ ਸਿੰਘ ਜੀ, ਸੋ ਅ, ਦਹੀਆ ਜੀ, ਜਿਨ੍ਹਾਂ ਨੇ ਸਾਧ ਸੰਗਤ ਜੀ ਆਪਣਾ ਸਿਰ ਵੱਢ ਕਰਕੇ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਪਾਵਨ ਸੀਸ ਦੇ ਥਾਂ ਤੇ ਇਸੇ ਤਰ੍ਹਾਂ ਹੀ ਮੁਗਲਾਂ ਦੇ ਹੱਥ ਔਰੰਗਜ਼ੇਬ ਵੱਲ ਭੇਜਿਆ ਸੀ ਤਾਂ ਕਿ ਭੁਲੇਖਾ ਪੈ ਸਕੇ। ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਪਾਵਨ ਸੀਸ ਭਾਈ ਸਾਹਿਬ ਭਾਈ ਜੈਤਾ ਜੀ, ਭਾਈ ਊਦਾ ਜੀ ਅਤੇ ਭਾਈ ਨਲਵਾ ਜੀ, ਇਹਨਾਂ ਨੇ ਨਾਲ ਲੈ ਕਰਕੇ ਸੁਰਖ ਸੁਰਖਰੂ ਰੂਪ ਲੈ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਦਾ ਪਾਵਨ ਸੀਸ ਜਿਹੜਾ ਹੈ ਉਹ ਸ੍ਰੀ ਅਨੰਦਪੁਰ ਸਾਹਿਬ ਵਿੱਚ ਪਹੁੰਚਾਇਆ ਸੀ। ਸੋ ਸਾਰੀਆਂ ਸਮੁੱਚੇ ਸਾਧ ਸੰਗਤ ਸ਼ਹੀਦਾਂ ਨੂੰ ਨਤਮਸਤਕ ਹੋਣ ਵਾਸਤੇ ਜਾਗ੍ਰਿਤੀ ਯਾਤਰਾ ਜਿਹੜੀ ਕੱਢੀ ਗਈ ਹੈ। ਪਾਲਕੀ ਸਾਹਿਬ ਵਿਖੇ ਆਪ ਜੀ ਦਰਸ਼ਨ ਕਰ ਸਕਦੇ ਹੋ। ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਪਾਵਨ ਹੱਥ ਲਿਖਿਤ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਸਰੂਪ, ਜੋ ਇੱਕ ਓੰਕਾਰ ਤੋਂ ਲੈ ਕਰਕੇ ਅਠਾਰਾਂ ਦਸ ਵੀਹ ਤੱਕ ਸੁਸ਼ੋਭਿਤ ਹੈ ਅਤੇ ਪਾਲਕੀ ਸਾਹਿਬ ਵਿਖੇ ਪੁਰਾਤਨ ਸ਼ਸਤਰਾਂ ਵਿੱਚੋਂ ਕੜਾ ਸਾਹਿਬ ਜੋ ਹੈ ਉਹ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਹੈ, ਜੋ ਸੰਗਤਾਂ ਦਰਸ਼ਨ ਕਰ ਰਹੀਆਂ ਹਨ। ਸੋ Nakodar ਦੇ ਭਾਈ ਸਾਹਿਬ ਭਾਈ ਬਲਬੀਰ ਸਿੰਘ ਜੀ ਐਸਐਚਓ ਸਾਹਿਬ, ਇਹਨਾਂ ਦੇ ਸਾਧ ਸੰਗਤ ਜੀ ਸਾਰਾ ਪ੍ਰਬੰਧ ਜਿਹੜਾ ਹੈ ਬੜਾ ਵਧੀਆ ਤਰੀਕੇ ਦੇ ਨਾਲ ਇਹ ਨਗਰ ਕੀਰਤਨ ਜਿਹੜਾ ਹੈ ਇਹ ਸਹਿਯੋਗ ਕਰ ਰਹੇ ਨੇ। ਪੰਜਾਬ ਦੀ ਧਰਤੀ ਤੇ ਬਹੁਤ ਸੰਗਤਾਂ ਦਾ ਭਰਵਾਂ ਜੋ ਸਵਾਗਤ ਜਿਹੜਾ ਹੈ ਉਹ ਵੇਖਣ ਨੂੰ ਮਿਲ ਰਿਹਾ ਹੈ। ਇੱਕ ਇੱਕ ਥਾਂ ਤੇ ਤਿੰਨ ਤਿੰਨ ਘੰਟੇ, ਚਾਰ ਚਾਰ ਘੰਟੇ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਲਕੀ ਸਾਹਿਬ ਜਿਹੜੀ ਖਲੋਤੀ ਹੈ। ਇਸ ਤਰ੍ਹਾਂ ਸੰਗਤਾਂ ਦਾ ਬਹੁਤ ਇਕੱਠ ਜਿਹੜਾ ਹੈ ਵਧੀਆ ਤਰੀਕੇ ਦੇ ਨਾਲ ਸੰਗਤਾਂ ਸਾਧ ਸੰਗਤ ਜੀ ਸੋ ਇਹ ਯਾਤਰਾ ਨੂੰ ਜਿਉਂ ਆਇਆਂ ਆਖ ਰਹੀਆਂ ਹਨ। ਸਾਰੀਆਂ ਸੰਗਤਾਂ ਦਾ, ਸਮੁੱਚੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।